ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਤੁਹਾਨੂੰ ਇੱਕ ਚੋਰ ਦੀ ਕਹਾਣੀ ਸੁਣਾਵਾਂਗੇ ਤੇ ਨਾਲ ਦੀ ਨਾਲ ਚੋਰ ਦੀ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿਸ ਤੋਂ ਚੋਰ ਫੜਿਆ ਗਿਆ ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਤੇਰਾਂ ਮੋਟਰਸਾਈਕਲ ਆ ਜਿਹੜੇ ਤਕਰੀਬਨ ਬਰਾਮਦ ਕਰ ਲਏ ਆ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਜਿਹੜਾ ਮੋਟਰਸਾਈਕਲ ਆ ਹੋਰ ਬਰਾਮਦ ਕਰਨਾ ਬਾਕੀ ਆ, ਭਾਵ ਕਿ ਚੌਦਾਂ ਮੋਟਰਸਾਈਕਲ ਉਸ ਚੋਰ ਵੱਲੋਂ ਚੋਰੀ ਕੀਤੇ ਗਏ। ਇਹ ਚੋਰ ਨਸ਼ੇ ਕਰਨ ਦਾ ਆਦੀ ਆ, ਪੁਲਿਸ ਦਾ ਕਹਿਣਾ, ਤੇ ਅਕਸਰ ਹੀ ਇਹ ਚੋਰੀ ਦੀਆਂ ਘਟਨਾਵਾਂ ਨੂੰ ਅਤੇ ਲੜਾਈ ਝਗੜੇ ਦੀਆਂ ਤੇ ਜਾਂ ਨਸ਼ੇ ਦੀਆਂ ਇਹਦੇ ਤੇ ਐਫ ਆਈ ਆਰ ਵੀ ਦਰਜ ਹਨ। ਇਹ ਆਪਣੇ ਪਿੰਡੋਂ ਯਾਨੀ ਕਿ ਅਬਲੂ ਕੋਟਲੀ ਪਿੰਡ ਤੋਂ ਅਕਸਰ ਹੀ ਬਠਿੰਡਾ ਸ਼ਹਿਰ ਵਿੱਚ ਜਿਹੜੀਆਂ ਸਰਕਾਰ ਵੱਲੋਂ ਨਸ਼ੇ ਦੀਆਂ ਗੋਲੀਆਂ ਹਸਪਤਾਲ ਵਿੱਚੋਂ ਦਿੱਤੀਆਂ ਜਾਂਦੀਆਂ, ਉਹ ਲੈਣ ਆਉਂਦਾ ਤੇ ਇੱਥੋਂ ਵਾਪਸੀ ਵੇਲੇ ਇੱਕ ਮੋਟਰਸਾਈਕਲ ਚੱਕ ਕੇ ਲੈ ਜਾਂਦਾ। ਅਕਸਰ ਹੀ ਚੋਰਾਂ ਵੱਲੋਂ ਦੇਖਿਆ ਗਿਆ ਕਿ ਜਿਹੜੇ ਮੋਟਰਸਾਈਕਲ ਚੱਕੇ ਜਾਂਦੇ ਆ ਉਹ ਕਬਾੜੀਆਂ ਨੂੰ ਦਿੱਤੇ ਜਾਂਦੇ ਆ, ਪਰ ਇਸ ਵੱਲੋਂ ਇਹ ਮੋਟਰਸਾਈਕਲ ਕਬਾੜੀਆਂ ਨੂੰ ਨਹੀਂ ਦਿੱਤੇ ਜਾਂਦੇ। ਜਿਹੜੇ ਵੀ ਕੋਈ ਪਿੰਡਾਂ 'ਚ ਗਰੀਬ ਲੋਕਾਂ ਨੂੰ ਦਿੰਦਾ, ਕੋਈ ਪੰਜ ਚਾਰ ਹਜ਼ਾਰ ਰੁਪਏ ਦਾ ਮੋਟਰਸਾਈਕਲ, ਜਿਹੜਾ ਕਿ ਪੱਚੀ ਤੀਹ ਹਜ਼ਾਰ ਰੁਪਏ ਦਾ ਮੋਟਰਸਾਈਕਲ ਹੁੰਦਾ, ਉਹਨੂੰ ਪੰਜ ਚਾਰ ਹਜ਼ਾਰ ਵਿੱਚ ਹੀ ਦੇ ਦਿੱਤਾ ਜਾਂਦਾ ਤੇ ਉਹ ਤੋੜ ਯਾਨੀ ਕਿ ਕਬਾੜੀਆਂ ਨੂੰ ਨਹੀਂ ਦਿੱਤਾ ਜਾਂਦਾ। ਔਰ ਇਹ ਹੈਰਾਨੀ ਦੀ ਗੱਲ ਇਹ ਹੈ ਕਿ ਪਿੰਡੋਂ ਆਉਂਦਾ ਬੱਸ 'ਤੇ ਹੈ ਤੇ ਜਾਂਦਾ ਮੋਟਰਸਾਈਕਲ 'ਤੇ ਹੈ। ਦੂਸਰੀ ਗੱਲ ਇਹ ਹੈ ਵੀ ਇਹਦੇ ਵੱਲੋਂ ਜਿਹੜਾ ਨਿਸ਼ਾਨਾ ਅਕਸਰ ਹੀ ਜਿਹੜੀ ਬਹੁ ਗਿਣਤੀ ਹੈ, ਇਹ ਸਪਲੈਂਡਰ ਮੋਟਰਸਾਈਕਲ ਚੱਕੇ ਜਾਂਦੇ ਆ, ਕਿਉਂਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਜਿਹੜੇ ਪੁਰਾਣੇ ਸਪਲੈਂਡਰ ਹੀਰੋ ਹੋਂਡਾ ਦੇ ਮੋਟਰਸਾਈਕਲ ਆ, ਉਹਨਾਂ ਨੂੰ ਆਸਾਨੀ ਨਾਲ ਚਾਬੀ ਲੱਗ ਜਾਂਦੀ ਆ ਤੇ ਜਿਹੜਾ ਕਿ ਆਸਾਨੀ ਨਾਲ ਚੱਕ ਕੇ ਲੈ ਜਾਂਦਾ, ਜਿਸ ਦੀਆਂ ਤੁਸੀਂ ਸੀਸੀਟੀਵੀ ਫੁਟੇਜ ਵੀ ਦੇਖ ਰਹੇ ਹੋ। ਤੇ ਨਾਲ ਹੀ ਜਿਹੜੀ ਪੁਲਿਸ ਵੱਲੋਂ ਤੇਰਾਂ ਮੋਟਰਸਾਈਕਲ ਬਰਾਮਦ ਕੀਤੇ ਗਏ ਆ ਤੇ ਇੱਕ ਹਜੇ ਬਰਾਮਦ ਕਰਨਾ ਬਾਕੀ ਆ। ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਜਦੋਂ ਇਸ ਨੂੰ ਪੁੱਛਗਿੱਛ ਕਰਦੇ ਆ ਕਿ ਜਦੋਂ ਇਹ ਨਸ਼ੇ ਵਿੱਚ ਹੁੰਦਾ, ਕਿਉਂਕਿ ਨਸ਼ਾ ਕਰਨ ਦਾ ਆਦੀ ਆ, ਚ ਕੋਈ ਵੀ ਵਿਅਕਤੀ ਜਦੋਂ ਨਸ਼ੇ 'ਚ ਹੁੰਦਾ ਉਦੋਂ ਕੋਈ ਪੁੱਛਗਿੱਛ ਕਰਦੇ ਆ, ਭਾਵੇਂ ਕਿ ਇਹ ਗੱਲਾਂ ਆਫ the record ਦੱਸੀਆਂ ਪੁਲਿਸ ਨੇ, ਉਦੋਂ ਉਹਨਾਂ ਨੂੰ ਪੁੱਛਦੇ ਆ ਤਾਂ ਕੁਛ ਨਹੀਂ ਦੱਸਦੇ, ਪਰ ਜਦੋਂ ਇਹਨਾਂ ਨੂੰ ਕੋਈ ਨਸ਼ੇ ਦੀ ਤੋੜ ਲੱਗਦੀ ਹੈ ਜਾਂ ਟੋਟ ਪੈਂਦੀ ਆ, ਉਸ ਤੋਂ ਬਾਅਦ ਇਹ ਪੁਲਿਸ ਨੂੰ ਦੱਸ ਦਿੰਦੇ ਨੇ ਤੇ ਜਿਸ ਤੋਂ ਬਾਅਦ ਇਹ ਪੁੱਛ ਪੜਤਾਲ ਵਿੱਚ ਸਾਹਮਣੇ ਆਉਂਦਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਉਹ ਚੋਰ ਹੈ ਜਿਹੜਾ ਪਿੰਡੋਂ ਬੱਸ 'ਤੇ ਆਉਂਦਾ ਤੇ ਇੱਥੋਂ ਮੋਟਰਸਾਈਕਲ 'ਤੇ ਚਲਾ ਜਾਂਦਾ ਤੇ ਗਾਂਹ ਕਿਸੇ ਗਰੀਬ ਲੋਕਾਂ ਨੂੰ ਨਿਸ਼ਾਨਾ ਬਣਾਉਂਦਾ। ਜਾਣੀ ਇਹ ਇੱਕ ਨਵੀਂ ਘਟਨਾ ਸਾਹਮਣੇ ਆਈ। ਹਾਲਾਂਕਿ ਚੋਰੀ ਦੀਆਂ ਘਟਨਾਵਾਂ ਅਕਸਰ ਹੀ ਆਪਾਂ ਦੇਖਦੇ ਹਾਂ ਹੁੰਦੀਆਂ ਰਹਿੰਦੀਆਂ, ਚੋਰ ਫੜੇ ਵੀ ਜਾਂਦੇ ਆ, ਪਰ ਇਹ ਚੋਰ ਹੈਗਾ ਜਿਹੜਾ ਬੱਸ 'ਤੇ ਆਉਂਦਾ ਅਤੇ ਮੋਟਰਸਾਈਕਲ 'ਤੇ ਜਾਂਦਾ। ਤੁਸੀਂ ਸੀਸੀਟੀਵੀ ਵੀ ਦੇਖ ਰਹੇ ਹੋ, ਨਾਲ ਉਹ ਲਿਸਟ ਆ, ਕਿਉਂਕਿ ਜਿਹੜੇ ਵੀ ਲੋਕ ਜਿਨ੍ਹਾਂ ਦੇ ਮੋਟਰਸਾਈਕਲ ਚੱਕੇ ਗਏ ਆ ਉਹ ਲਿਸਟ ਦੇਖ ਸਕਦੇ ਆ, ਉਹਨਾਂ ਵਿੱਚ ਆਪਦਾ ਨੰਬਰ ਜੇ ਹੈਗਾ ਤਾਂ ਤੁਸੀਂ ਥਾਣਾ ਸਿਵਲ ਲਾਈਨ ਦੀ ਪੁਲਿਸ ਨਾਲ ਬਠਿੰਡਾ ਵਿਖੇ ਸੰਪਰਕ ਕਰਕੇ ਤੁਸੀਂ ਆਪਣਾ ਜਿਹੜਾ ਮੋਟਰਸਾਈਕਲ ਜੋ ਕਾਨੂੰਨੀ ਪ੍ਰਕਿਰਿਆ ਹੈਗੀ ਉਸ ਦੇ ਨਾਲ ਲੈ ਸਕਦੇ ਹੋ। ਸੋ ਇਸ ਕਰਕੇ ਉਹਦੇ ਨਾਲ ਨਾਲ ਨੰਬਰ ਵੀ ਆ ਪੁਲਿਸ ਦੇ ਅਤੇ ਨਾਲ ਮੋਟਰਸਾਈਕਲ ਦੇ ਨੰਬਰ ਵੀ ਆ। ਇਹ ਜਾਣੀ ਪਿੰਡ ਕੋਟਲੀ ਦਾ ਇਹ ਚੋਰ ਆ ਜਿਹੜਾ ਕਿ ਪਿੰਡੋਂ ਬੱਸ 'ਤੇ ਆਉਂਦਾ ਅਤੇ ਇੱਧਰੋਂ ਮੋਟਰਸਾਈਕਲ ਚੱਕ ਕੇ ਲੈ ਜਾਂਦਾ। ਔਰ ਜੇ ਸਾਨੂੰ ਅੱਗੇ ਤੋਂ ਧਿਆਨ ਵੀ ਰੱਖਣ ਦੀ ਲੋੜ ਆ ਕਿ ਮੋਟਰਸਾਈਕਲ ਕਿਸ ਜਗ੍ਹਾ 'ਤੇ ਖੜ੍ਹਨਾ। ਕਈ ਵਾਰੀ ਦਸ ਰੁਪਏ ਬਚਾਉਣ ਦੀ ਵਜ੍ਹਾ ਕਾਰਨ ਅਸੀਂ ਮੋਟਰਸਾਈਕਲ ਬਾਹਰ ਲਗਾ ਦਿੰਦੇ ਹਾਂ, ਜਿਸ ਤੋਂ ਇਸ ਤਰ੍ਹਾਂ ਦੇ ਚੋਰ ਜਿਹੜੇ ਆਸਾਨੀ ਨਾਲ ਚੁੱਕ ਕੇ ਲੈ ਜਾਂਦੇ ਆ। ਸੋ ਇਹ ਚੋਰ ਦੀ ਜਿਹੜੀ ਕਹਾਣੀ ਇਹ ਸੀ ਵੀ ਜਿਹੜਾ ਪਿੰਡੋਂ ਬੱਸ 'ਤੇ ਆਉਂਦਾ ਅਤੇ ਸ਼ਹਿਰ ਵਿੱਚੋਂ ਜਿਹੜਾ ਜਾਂਦਾ ਹੋਇਆ ਇੱਕ ਮੋਟਰਸਾਈਕਲ ਜਦੋਂ ਵੀ ਆਉਂਦਾ ਇਹ ਚੱਕ ਕੇ ਲੈ ਜਾਂਦਾ।